ਇੱਕ ਚੀਜ਼ ਤਾਂ ਹੋਰ ਆ ਗਈ, ਹੁਣ ਤਾਂ ਕਹਿੰਦੇ ਵੀ AI check ਕਰਨ ਲੱਗ ਗਿਆ।
ਹਾਂ, AI Chinook ਇੱਕ ਸਿਸਟਮ ਸੀ, ਇਹ ਕੈਨੇਡਾ ਦਾ ਸਿਸਟਮ ਸੀਗਾ। AI ਦੀ ਮਦਦ ਲੈਣ ਲੱਗ ਗਏ ਹੌਲੀ ਹੌਲੀ। ਹੁਣੇ ਤੁਸੀਂ ਦੇਖੋਗੇ ਜਰਮਨੀ ਦੇ ਵਿੱਚ ਪਹਿਲਾਂ ਕੀ ਹੁੰਦਾ ਸੀਗਾ, ਸਟੱਡੀ ਵੀਜ਼ੇ ਦੀ ਫਾਈਲ ਲਾਉਂਦੇ ਸੀ ਤਾਂ ਡਾਕੂਮੈਂਟ ਕਿਸੇ ਦਾ ਨਹੀਂ ਬਣਿਆ ਹੁੰਦਾ ਸੀ। ਮੰਨ ਲਓ ਜਿਵੇਂ ਪਲੱਸ 2 ਨਹੀਂ ਹੈਗੀ, ਪਲੱਸ 2 ਕੀਤੀ ਹੋਈ ਹੈ, ਗੈਪ ਜ਼ਿਆਦਾ ਹੈ, ਤਾਂ ਉਹਨੇ ਫਾਈਲ ਲਾਉਣੀ ਹੈ ਮੰਨ ਲਓ ਬਾਹਰ ਦੀ। ਹੁਣ ਉਹਦੀ ਡਿਗਰੀ ਬਣਾਉਣੀ ਪਊਗੀ ਜੀ। ਡਿਗਰੀ ਬਣੂਗੀ ਤਾਂ ਡਿਗਰੀ ਚੈੱਕ ਹੋਊਗੀ। ਪਹਿਲਾਂ ਕੀ ਸੀਗਾ, ਪਹਿਲਾਂ ਚੈੱਕ ਨਹੀਂ ਹੁੰਦੀ ਸੀ। ਹੁਣ APS ਕਰਕੇ ਸਿਸਟਮ ਕੱਢਤਾ ਜੀ ਉਹਨਾਂ ਨੇ। APS ਕੀ ਹੈ? 18,000 ਰੁਪਏ ਤੁਹਾਡੇ ਤੋਂ ਪਹਿਲਾਂ ਭਰਾ ਲੈਣਗੇ ਜੀ ਐਮਬੈਸੀ ਵਾਲੇ। APS ਦਾ ਸਰਟੀਫਿਕੇਟ ਰਿਕੁਆਇਰਮੈਂਟ ਕਰਤਾ, ਯਾਨੀ ਕਿ ਉਹਨਾਂ ਨੇ ਥਰਡ ਪਾਰਟੀ ਕਿਸੇ ਕੰਪਨੀ ਨੂੰ ਕੰਟਰੈਕਟ ਦਿੱਤਾ VFS ਦੀ ਤਰ੍ਹਾਂ ਵੀ ਭਾਈ ਇਹ ਤੁਹਾਡਾ ਡਾਕੂਮੈਂਟ ਪਹਿਲਾਂ ਵੈਰੀਫਾਈ ਕਰੋ, ਤੁਸੀਂ ਜਿਹੜੇ ਡਿਗਰੀ ਲਾ ਰਹੇ ਹੋ ਇਹ ਜੈਨੂਇਨ ਹੈ। ਐਮਬੈਸੀ ਕੋਲ ਇੰਨਾ ਟਾਈਮ ਨਹੀਂ ਹੈਗਾ ਇਹ ਚੈੱਕ ਕਰਨ ਨੂੰ। ਐਮਬੈਸੀ ਵਾਲੇ ਤਾਂ ਇਹ ਦੇਖਣਾ ਇਹਦੀ APS clear ਹੈ ਤਾਂ ਇਹਨੂੰ ਵੀਜ਼ਾ ਦੇ ਦਿੱਤਾ ਜਾਊਗਾ, ਨਹੀਂ ਹੈਗੀ APS clear. APS ਦਾ ਮਕਸਦ ਇਹ ਹੈ, 18,000 ਰੁਪਏ ਚ ਉਹ ਤੁਹਾਡੇ ਡਾਕੂਮੈਂਟ ਸਾਰੇ ਥਰੋਲੀ ਚੈੱਕ ਕਰਨਗੇ, A to Z ਚੰਗੀ ਤਰ੍ਹਾਂ ਤੁਹਾਡੇ ਡਾਕੂਮੈਂਟ ਚੈੱਕ ਕਰਨਗੇ ਵੀ ਇਹ ਡਿਗਰੀ ਜਾਲੀ ਤਾਂ ਨਹੀਂ ਹੈਗੀ, ਇਹ ਸਹੀ ਚੀਜ਼ਾਂ ਨੇ। AI ਦਾ ਸਿਸਟਮ ਹੁਣ ਇਹ ਚੀਜ਼ਾਂ 'ਚ ਆ ਗਿਆ ਵੀ AI ਵੀ ਕਿਤੇ ਨਾ ਕਿਤੇ ਚੀਜ਼ਾਂ ਨੂੰ ਜੱਜ ਜ਼ਰੂਰ ਕਰ ਸਕਦਾ ਹੈ। AI ਇੰਨਾ ਥਰੋਲੀ ਚੈੱਕ ਨਹੀਂ ਕਰ ਸਕਦਾ ਵੀ ਤੁਹਾਡੀ ਇਹ ਚੀਜ਼ ਜੈਨੂਇਨ ਹੈ ਜਾਂ ਫੇਕ।